हां चंदू मायरा साहब सुखबीर सिंह ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਹੈ ਹੁਣ ਉਹ ਸਾਬਕਾ ਪ੍ਰਧਾਨ ਬਣ ਚੁੱਕੇ ਨੇ ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਜਾਨਣਾ ਚਾਹਾਂਗਾ ਦੇਖੋ ਸਾ ਸੁਸ਼ੇਸ਼ ਬਾਦਲ ਹੁੜਾ ਦਾ ਤਰੀਕਾ ਪਾ ਪਾ ਕੇ ਅਸਤੀਫਾ ਵਰਕੇ ਕਮੇਟੀ ਨੇ ਭਾਵੇਂ ਮਨਜ਼ੂਰ ਕਰ ਲਿਆ ਹਮ ਬਸ ਉਹ ਵਰਕਿੰਗ ਕਮੇਟੀ ਨੇ ਜਿਹੜੇ ਜਿਹੜੇ ਲੋਕਾਂ ਨੇ ਹੋਰ ਅਸਤੀਫੇ ਦਿੱਤੇ ਸੀ ਉਹਨਾਂ ਦੇ ਅਸਤੀਫੇ ਮਨਜ਼ੂਰ ਕਰਨ ਲਈ ਜਿਹੜਾ ਸ੍ਰੀ ਅਨੰਤਾ ਸਾਹਿਬ ਨੇ ਹਦੇਸ਼ ਦਿੱਤੇ ਸੀ ਜੀ ਉਹਨਾਂ ਵਰਕਿੰਗ ਕਮੇਟੀ ਚੁੱਪ ਵੱਟ ਗਈ ਉਹਨਾਂ ਵੱਲ ਨਹੀਂ ਰਹੇ ਮਨ ਇਹਦਾ ਜਵਾਬ ਜਿਹੜਾ ਵਰਕਿੰਗ ਕਮੇਟੀ ਨੂੰ ਦੇਣਾ ਪਏਗਾ ਲੋਕਾਂ ਨੂੰ ਕਿ ਜਥੇਦਾਰ ਸਾਹਿਬ ਦੇ ਹੁਕਮ ਨੂੰ ਅਧੂਰਾ ਕਿਉਂ ਬਣਾਇਆ ਜਾ ਰਿਹਾ ਕਿਸਤਾਜ ਕਿਉਂ ਬਣਾਇਆ ਜਾ ਰਿਹਾ ਪਹਿਲਾਂ ਤਾਂ ਇਹ ਸੀ ਚਲੋ ਮੰਨ ਲਿਆ ਤੇ ਹੁਣ ਅਧੂਰਾ ਕਿਉਂ ਬਣਾਇਆ ਜਾ ਰਿਹਾ ਦੂਜਾ ਪੱਖ ਇਹ ਥੇ ਹੁਣੇ ਹੁਣੇ ਵੀ ਨਾਲ ਪਤਾ ਲੱਗਿਆ ਵੀ ਕਹਿੰਦੇ ਜੀ 1 ਮਾਰਚ ਨੂੰ ਚੋਣ ਹੋਏਗੀ ਪ੍ਰਧਾਨ ਦੀ ਜੀ ਹੂੰ ਪਰ ਚੋਣ ਕੌਣ ਹੁੰਦੇ ਨੇ ਜੋ ਅੱਤੇਦਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੇ ਪੰਥ ਸਿੰਘ ਸਹਿਬਾਨ ਦੀ ਹਾਜ਼ਰੀ ਮਨ ਕੌਮ ਦੇ ਨਾਲ ਬਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮਨ ਪੰਥ ਸਾਹਿਬ ਦਾ ਵਿੱਚ ਅਕਾਲੀ ਲੀਡਰਸ਼ਿਪ ਨੂੰ ਉਦੇਦ ਦਿੱਤੇ ਕਿ ਜੇਕਰ ਅਸਾਸ ਹੋਏ ਸੀ ਬਾਦਲ ਦਾ ਅਸਤੀਫਾ ਮਨਜ਼ੂਰ ਕਰਤੋਂ ਬਾਦ ਤੇ ਉਹਨਾਂ ਨਾਲ ਹੋਰ ਜਿਨ੍ਹਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹਨਾਂ ਦੇ ਅਸਤੀਫੇ ਮਨਜ਼ੂਰ ਕਰਨ ਤੋਂ ਬਾਅਦ ਜਿਹੜਾ ਵੀ ਭਵਿਕਾ ਕਾਲੀਦਾਲ ਦਾ ਉਹ ਫੇੜਿਆ ਹੋਇਆ ਟੁੱਟਿਆ ਹੋਇਆ ਜੋੜਨ ਲਈ ਅਟਕੀ ਇੱਕ ਰਾਜਨੀਤਿਕ ਸ਼ਕਤੀ ਪੰਥਕ ਜੱਤੇਵੰਦੀ ਸ਼ਰੋਮਣੀ ਕਾਲੀਦਾਲ ਦੇ ਨਾਂ ਇਹ ਬਣਾਉਣ ਲਈ ਸੱਤ ਮੈਂਬਰੀ ਕਮੇਟੀ تھی ਉਹਨਾਂ ਨੇ ਸਤਾਬਲਾ ਕੀਤੀ ਸੱਤ ਮੈਂਬਰੀ ਕਮੇਟੀ ਬਣਾਉਣ ਦੇ ਬੜਾ ਸੀ ਪ੍ਰਧਾਨਗੀ ਇਹ ਤੇ ਉਹਦੇ ਰਾਹੀਂ ਹੀ ਅਕੇ ਨੂੰ ਭਰਤੀ ਹੋਣੀ ਸੀ ਉਹਨਾਂ ਨੇ ਸਭ ਕਿਹਾ ਸੀ ਤੇ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਹੋਣ ਤੱਕ ਇਹ ਸੱਤ ਮੈਂਬਰ ਦੀ ਕਮੇਟੀ ਨੇ ਕੰਮ ਕਰਨਾ ਸੀ ਤੋਂ ਉਹ ਸੱਤ ਮੈਂਬਰੀ ਕਮੇਟੀ ਤਰਕਨਾਰ ਕਰਕੇ ਆਪਣੀ ਮਰਜ਼ੀ ਦਾ ਪ੍ਰਧਾਨ ਦੀ ਚੋਣ ਨਵੇਂ ਪ੍ਰਧਾਨ ਦੀ ਚੋਣ ਕਰਨ ਦੇ ਐਲਾਨ ਕਰਨੇ ਮੈਂ ਸਮਝਦਾ ਜੈਦਾ ਜੀ ਕਾਂਤਾ ਸਾਹਿਬ ਦੇ ਹੁਕਮ ਦੀ ਨੰਗਣਾ ਹੈ ਉਹ ਤੋਂ ਪਹੋੜੇ ਹੋਣ ਵਾਲੀ ਗੱਲ ਉਹ ਤੋਂ ਪਾਸਾ ਮੱਟਰ ਵਾਲੀ ਗੱਲ ਹੈ ਜਿਹੜੀ ਬਿਲਕੁਲ ਗਲਤ ਨਹੀਂ ਗੱਲ ਤਾਂ ਔਰ ਮੈਂ ਸਮਝਦਾ ਜਿਹੜੀ ਭਾਵਨਾ ਜੈਦਾ ਸਾਹਿਬ ਨੇ ਪਾਇਰ ਕੀਤੀ ਸੀ ਕਿ ਅੱਜ ਜਵਾਲੀ ਜਗਾ ਚ ਰਹੀਆ ਕਿਸਾਨੀ ਖੇਤਾਂ ਚ ਰਹੀਆ ਪੰਜਾਬ ਬਰਬਾਦ ਹੋਇਆ ਜਾ ਰਿਹਾ ਲੁੱਟਿਆ ਜਾ ਰਿਹਾ ਪੰਜਾਬ ਦੀ ਧਰਤੀ ਤੇ ਕਬਜ਼ੇ ਕੀਤੇ ਜਾ ਰਹੇ ਨੇ ਚੰਡੀਗੜ੍ਹ ਤੋਂ ਮਰ ਪੱਕੇ ਤੌਰ ਤੇ ਮੰਨਾ ਦਿੱਲੀ ਦੇ ਇੰਸਟਿਟਿਊਟ ਦੇ ਵਿੱਚ ਕਰਕੇ ਵੱਖਰਾ ਰਾਸਤਾ ਫਿਰਦੇ ਅੰਦਲਾ ਜਿੱਤੀਆਂ ਜਾ ਰਹੀਆਂ ਨੇ ਸੋ ਆ ਚੀਫ ਸੈਕਟਰੀ ਜਿਹੜੀ ਨੁਕਤੀ ਹੋਈ ਹੈ ਇਸ ਗੱਲ ਦੇ ਸੰਕੇਤ ਨੇ ਸੋ ਮੈਂ ਸਮਝਦਾ ਕਿ ਇਹ ਸਾਰੀਆਂ ਗੱਲਾਂ ਦੇ ਵਿਰੁੱਧ ਲੜਾਈ ਲੜ ਕੇ ਪੰਜਾਬ ਤੇ ਪੰਜਾਬੀਏਤਨੂੰ ਅੱਗੇ ਲਿਜਾਣ ਲਈ ਮਨ ਉਨ੍ਹਾਂ ਨੇ ਇੱਕ ਵਿੱਤੀ ਵਿਧਾਨ ਰੋੜ ਮੈਂ ਸਾਡੇ ਸਾਹਮਣੇ ਰੱਖਿਆ ਸੀ ਕਿ ਸੱਤ ਸਮੇਂ ਬੜੀ ਕਮੇਟੀ ਜਿਹੜੀ ਹੋਏਗੀ ਉਹ ਪੰਜਾਬ ਦੇ ਲੋਕਾਂ ਕੋਲ ਜਾਏਗੀ ਆ ਤੇ ਇਸ ਦੇ ਵਿੱਚ ਹੋਰ ਲੋਕਾਂ ਹੋ ਜਾਏਗੀ ਇਹ ਅਕਾਲੀ ਦਲ ਨਾਲ ਜੋੜਨਾ ਚਾਹੁੰਨ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਨ ਉਹ ਜਿਹੜਾ ਦੀ ਸਿੱਖ ਅਕਾਲੀਆਂ ਨਹੀਂ ਹੋਵੇ ਸੋਚ ਅਕਾਲੀਆਂ ਹੋਵੇ ਵਿਵਹਾਰ ਅਕਾਲੀਆਂ ਹੋਵੇ ਵਿਰਾਸਤ ਅਕਾਲੀਆਂ ਹੋਵੇ ਉਹ ਇਹਦੇ ਲੋਕਾਂ ਦੀ ਰੋਲ ਰੋਲ ਮੈਂਟ ਕਰਕੇ ਕੋਈ ਵੋਟ ਭਰਤੀਆਂ ਹੋਵੇ ਨਵੇਂ ਪ੍ਰਧਾਨ ਦੀ ਚੋਣ ਤੱਕ ਇਹ ਸਤਿਰਾਮ ਰਿਪੋਰਟ ਹੀ ਕੰਮ ਕਰੇਗੀ ਚੰਦ ਮਾਇਰਾ ਸਾਹਿਬ ਅਬਜ਼ਰਵਰ ਵੀ ਲਾਏ ਗਏ ਆ ਨਵੀਂ ਭਰਤੀ ਦੀ ਗੱਲ ਆਉਂਦੀ ਹੈ ਜਿਵੇਂ ਪਰਮਜੀਤ ਸਿੰਘ ਸਰਨਾ ਹੁਣਾਂ ਨੂੰ ਦਿੱਲੀ ਦਾ ਅਬਜ਼ਰਵਰ ਲਾ ਦਿੱਤਾ ਹੈ ਕਿ ਦਿੱਲੀ ਦੇ ਵਿੱਚ ਇਹ ਭਰਤੀ ਕਰਨਗੇ ਧਾਮੀ ਸਾਹਿਬ ਹੁਣਾਂ ਨੂੰ ਜੰਮੂ ਦਾ ਲਾ ਦਿੱਤਾ ਹੈ ਰਗੂਜੀਤ ਸਿੰਘ ਵਿਰਕ ਹੁਣਾਂ ਨੂੰ ਬਲਦੇਵ ਸਿੰਘ ਕੈਂਪ ਹੁਣਾਂ ਨੂੰ ਹਰਿਆਣਾ ਦਾ ਲਾ ਦਿੱਤਾ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਨਿਰਪੱਖ ਜਿਹੜੀਆਂ ਭਰਤੀਆਂ ਨੇ ਅਕਾਲੀ ਦਲ ਦੇ ਵਿੱਚ ਹੋਣਗੀਆਂ ਇਹ ਅਬਜ਼ਰਵਰ ਲਾਏ ਗਏ ਨੇ ਜਿਹੜੇ ਚਿੱਚੇ ਜਿਹੜੇ ਤਾਂ ਮੈਂ ਕਹਿੰਦਾ ਟੋਟਲ ਹੀ ਜਿਹੜਾ ਐਲਾਨ ਆ ਉਹ ਗਲਤ ਹੁਕਮ ਨਾ ਲੰਗਣਾ ਹੂੰ ਸਾ ਮੈਂ ਸ੍ਰੀ ਅਕਾਲਤਾ जयदार साहब ने अपने शरीर अकालता साहब दी तहसील ਤੋਂ دور دسمبر ਨੂੰ ਕੀਤਾ ਸੀ उधी شریاں میں لگا ਹੂੰ ਹੁਕੂਨਾ ਵਿੱਚ ਤਾਂ ਬੱਝੜ ਵਾਲੀ ਗੱਲ ਆ ਇਹ ਹੀ ਸਮਝ ਨਹੀਂ ਆ ਰਹੀ ਕਿ ਮਨ जयदार साहब ਦਾ आदेश ਮੰਨ ਕੇ ਵੱਲ ਛੇਰਾ ਵੀ ਕਰ ਲਈ ਅੱਧਾ ਅੱਧਾ ਕੰਮ ਕਰ ਲਿਆ ਅੱਧਾ ਰੱਖ ਲਿਆ ਹੂੰ ਮਨ ਡੇਰਾ ਡੇਟਾ ਵੀ ਕਿਨਾ باقی ਉਹਦਾ ਕੀ ਫਾਇਦਾ ਸੋ ਇਸ ਕਰਕੇ ਚਾਹੀਤਾ ਤਾਂ ਹੀ ਸੀ ਇਸ ਉਹ ਕੋਮਣਾਵੇਂ ਨੋਚ ਮੈਂ ਬਾਰ-ਬਾਰ ਉਹਨੇ ਕਿ ਹਾਂ ਇਹਨਾਂ ਵਿੱਚ ਲਾਗੂ ਕੀਤਾ ਜਾਂਦਾ ਇਹ ਤਾਂ ਬਿਲਕੁਲ ਹੀ ਮਤਲਬ ਜਿਹੜਾ ਭਵਿਕੜਾ ਰੋਡ ਪੈਪ ਸੀ ਅਕਾਲੀਪੁਰ ਤੋਂ ਮਜ਼ਬੂਤ ਕਰਨ ਦਾ ਉਹ ਨਾ ਰੱਖਿਆ ਉਹ ਤੋਂ ਬਿਲਕੁਲ ਹੀ ਅਲੱਗ ਹੋ ਕੇ ਚੱਲਣਾ ਇਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਇਹ ਤਾਂ ਇੱਕ ਪਾਸੜ ਹੈ ਤਾਂ ਟੋਟਲੀ ਜਿਹੜਾ ਸਰਦ ਹੈ ਕੋਈ ਲੱਗਣਾ ਹੂੰ ਚੰਦੂ ਮਹਾਰਾਜ ਸਾਹਿਬ ਮੇਰਾ ਆਖਰੀ ਸਵਾਲ ਇਹ ਹੈ ਕਿ ਅਗਲਾ ਪ੍ਰਧਾਨ ਤੁਸੀਂ ਕਿਨੂੰ ਦੇਖਦੇ ਹੋ ਕਿ ਕਿਹੜਾ ਪ੍ਰਧਾਨ ਬਣਾਇਆ ਜਾ ਸਕਦਾ ਹੈ ਜਾਂ ਕਿਹੜਾ ਪ੍ਰਧਾਨ ਰੇਸ ਦੇ ਵਿੱਚ ਹੈ ਕਿਉਂਕਿ ਤੁਸੀਂ ਵੱਡਾ ਹਿੱਸਾ ਰਹੇ ਹੋ ਬੇਸ਼ੱਕ ਹੁਣ ਵੱਖਰੇਵੇਂ ਨੇ ਹਾਲਾਂਕਿ ਤੁਹਾਨੂੰ ਵੀ ਇਹੀ ਹੁਕਮ ਸੀਗਾ ਕਿ ਇਹ ਧੜੇ ਬਾਜ਼ੀਆਂ ਛੱਡ ਕੇ ਇਕਜਟ ਹੋ ਜੋ ਤਾਂ ਕਿਵੇਂ ਦੇਖਦੇ ਹੋ ਕਿ ਕਿਹੜਾ ਪ੍ਰਧਾਨ ਹੋਣਾ ਚਾਹੀਦਾ ਜਾਂ ਫਿਰ ਪ੍ਰਧਾਨ ਦੀ ਚੋਣ ਕਰਨ ਲਈ ਕੀ ਹੋਣਾ ਚਾਹੀਦਾ ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਤਾਂ ਧੜੇ ਬਕਾ ਰੇਸ ਮੰਨ ਕੇ ਛੱਡ ਕੇ ਅਸੀਂ ਦਾ ਆਪਣਾ ਚੂਲਾ ਸਿਮੇਟ ਲਿਆ ਇਹ ਕਿੱਲਾ ਬਲਟਾ ਰੱਖ ਰਹੇ ਨੇ ਇਹ ਚੂਲਾ ਬਸ ਭੁਜ ਰਹੇ ਨਹੀਂ ਚ ਰਹੇ ਇਹ ਬਸ ਇਕੱਠੇ ਕਰਨ ਦੇ ਵਿੱਚ ਆਪਣਾ ਤਾਕਤ ਨੂੰ ਜੋੜਨ ਦੇ ਵਿੱਚ ਨਹੀਂ ਤੋੜਨ ਦੇ ਵਿੱਚ ਲੱਗੇ ਹੋਏ ਨੇ ਬਲਕਿ ਜਿਹੜਾ ਵਿਧਿ ਵਿਧਾਨ ਉਹਨਾਂ ਨੇ ਬਣਾਇਆ ਸੀ ਉਹਨੂੰ ਉਹ ਤੋਂ ਵੀ ਭਜ ਰਹੇ ਨੇ ਬਲਕਿ ਜਿਹੜਾ ਕਾਨੂੰਨ ਦਾ ਸਹਾਰਾ ਲਿਆ ਜਾ ਰਿਹਾ ਉਹ ਬਿਲਕੁਲ ਤਰਕਹੀਣਾ ਉਹਦਾ ਕੋਈ ਧਾਰ ਨਹੀਂ ਹੈ ਮਤਰਾ ਜਿਹੜੇ ਜੇਸਨੋਂ ਉਂਦਾਂ ਨਾ ਦੀ ਗੱਲ ਵੀ ਕਰੀਏ ਬੰਤੀ ਕਹਿ ਰਾ ਵਾਲੋਂ ਉਹਨੇ ਕਿੰਨੇ ਪਟੀਸ਼ਨਾਂ ਲੜੀਆਂ ਨੇ ਜਦੋਂ ਦਾ ਪੰਜਾਬ ਬਣਿਆ ਮੇਰਾ ਘਰ ਜਿੰਨੀਆਂ ਅਕਾਲੀ ਦਲ ਦੇ ਦੁਨੀਆ ਪਟੀਸ਼ਨਾਂ ਆਈਆਂ ਕੋਈ ਕਿਸੇ ਚੌਂਕ 'ਚ ਇਦਾਂ ਕਿ ਇਦਾਂ ਰਹਿਣਾ ਸਭ ਦਾ ਰੋਰ ਹੁੰਦਾ ਰਿਹਾ ਫਿਰ ਜਿਹੜੀ ਆਪਣੀ ਐਚਐਸ ਫੁਲਕਾ ਜੀ ਨੇ ਜੀ ਜਿਸ ਦਾਵਾ ਦਾ ਗਰੂਨ ਦੇ ਵਕਫੋਂ ਕਿਤੇ ਬਾਹ ਪਿਆ ਤਾਂ ਉੱਥੇ ਕਿਤੇ ਨਾ ਕਿਸੇ ਸਾਹ ਤੇ ਐਚਐਸ ਫੁਲਕਾ ਖੜੇ ਨੇ ਤੇ ਤੇ ਇਸ ਤਰ੍ਹਾਂ ਦੇ ਪ੍ਰੈਕਟੀਕਲ ਸਿੱਖਿਆ ਜਾਵਨਾ ਜਿਹੇ ਕਿਸ ਬਰਾਸਨਾ ਜੁੜੇ ਹੋਏ ਨੇ ਉਹਨਾਂ ਨੂੰ ਭਾਵਨਾ ਦਾ ਪਤਾ ਕੌਨ ਨਹੀਂ ਦੇਆ ਤੇ ਉਹਨਾਂ ਦੇ ਉਹ ਬੋਲੇ ਸੁਪਾਇਸ਼ਾ ਉੱਤੇ ਜਿਹੜੇ ਲੈ ਰਹੇ ਨੇ ਕਿ ਕੋਈ ਿਕਾ ਨਹੀਂ ਕੋਈ ਦਿੱਕਤ ਨਹੀਂ ਹੈ ਤੇ ਅਗਰਵਾਲ ਸਾਹਿਬ ਸਾਡੇ ਮਿੱਤਰ ਨੇ ਚੰਗੇ ਕਾਨੂੰਨਦਾਨ ਨੇ ਪਰ ਅਗਰਵਾਲ ਸਾਹਿਬ ਉਹ ਸਰਦਾ ਉਸ ਤਰ੍ਹਾਂ ਦੀਆਂ ਭਾਵਨਾਵਾਂ ਜਿਹੜੀਆਂ ਸੈਂਟੀਮੈਂਟਸ ਨੇ ਉਹਨਾਂ ਦਾ ਅਹਿਸਾਸ ਨਾ ਕਰਦੇ ਹੋ ਤੇ ਉਹਨਾਂ ਤੋਂ رائے ਲੈ ਕੇ ਵਾਲਾ ਬਹਾਨਾ ਬਣਾ ਦੇਣਾ ਕਿ ਇਹ ਤਾਂ ਜੀ ਮਾਨਤਾ ਰੱਦ ਹੋ ਜੂ ਬਿਲਕੁਲ ਨਹੀਂ ਕਰਕੀਆਂ ਕਿਉਂਕਿ ਮਾਨਤਾ ਰੱਦ ਜੇ ਤੂੰ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੀ ਚੋਣ ਕਰਦੇ ਆ ਮੈਂਬਰਾਂ ਦੀ ਚੋਣ ਕਰਦੇ ਆ ਉਹਦਾ ਮਾਨਤਾ ਰੱਦ ਨਹੀਂ ਹੁੰਦੀ ਜੇ ਗੁਰਦੁਆਰਾ ਕਮੇਟੀ ਦੇ ਪ੍ਰਧਾਨਤਾ ਵਰਤੀ ਹੋਵੇ ਜਿਹਦੇ ਮੈਂਬਰ ਨੇ ਮਤਲਬ ਉਹਦਾ ਮਾਨਤਾ ਰੱਦ ਨਹੀਂ ਹੁੰਦੀ ਉਹ ਹੁਣ ਮਾਨਤਾ ਰੱਦ ਕੀਵੇਂ ਹੋ ਜੀ ਬੋਲੋ ਜੇ ਭਾਜਪਾ ਹੀ ਰਾਮ ਮੰਤਰ ਦੀ ਸਾਰੀ ਦਾ ਮੁੱਦਾ ਲੈ ਕੇ ਚੌਣ ਲੜ ਸਕਦੀ ਜਾਂ ਜਿੱਤ ਸਕਦੀ ਆ ਤੇ ਉਹਦੀ ਵੰਟਾ ਤਾਂ ਰੱਦ ਨਹੀਂ ਹੋਈ ਉਹ ਮੈਂ ਸਭ ਦਾ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਿਲਕੁਲ ਕਰ ਰਹੀਆਂ ਤੜਕੇ ਨੇ ਔਰ ਇਹ ਜੇ ਇਸ ਤਰ੍ਹਾਂ ਵੀ ਪਾਰਟੀ ਦੀ ਬਾਸਤਾ ਰੱਦ ਨਹੀਂ ਹੁੰਦੀ ਜੇ 2014 ਪਲਟ ਤੇ ਦੇਸ਼ ਦੇ ਸੰਤਮੰਬਰ ਦੀ ਕਮਾਈ ਸੀ ਭਰਤੀ ਕਰੇਗੇ ਔਰ ਨਵੇਂ ਪ੍ਰਧਾਨ ਦੀ ਚੋਣ ਤੱਕ ਇਹ ਪਾਰਟੀ ਦੀ ਨਿਰਮਲ ਕਾਲੀ ਦਾ ਉਸੋ ਅਰੇ ਕੀ ਉਹਨੇ ਦੇਰ ਤੱਕ ਸੋ ਅੱਜ ਆ ਆ ਪਹੁੰਚਾਰੇ ਆਪ ਹੀ ਚੋਣ ਐਲਾਨ ਕਰਨੀ ਆਪੇ ਭਲਤੀ ਦੀਆਂ ਗੱਲਾਂ ਕਰਨੀਆਂ ਆਪੇ ਬਜ਼ਾਰ ਪਰ ਦੇ ਉਤਕਰਦੇ ਨੇ ਮੈਂ ਸਮਝਦਾ ਬਹੁਤ ਤਾਰਪੀਟੋ ਕਰਲਵਾਈ ਜਾਂਦਾ ਜਿਹੜਾ ਮਾਹੌਲ ਇਕਤਾ ਦਾ ਉਸਾਰਿਆ ਦੀ ਜੈਦਾਤਾ ਸਾਹ ਦੇ ਜਿਹੜੀ ਭਾਵਨਾ ਪ੍ਰਗਟ ਕੀਤੀ ਜਾਂਦਾ ਸਾਹ ਨੇ ਅੱਛਾ ਲੋਕ ਤਾਂ ਇਹ ਵੀ ਕਹਿ ਰਹੇ ਕਿ ਇਹ ਸਤੀਫਾ ਮਨਜ਼ੂਰੀ ਸਿਰਫ ਦਿਖਾਵਾ ਹੈ ਅਗਲੇ ਪ੍ਰਧਾਨ ਫਿਰ ਸੁਖਵੀਰ ਸਿੰਘ ਬਾਦਲੀ ਬਣਨੇ ਆ ਇਹਨੂੰ ਕਿਵੇਂ ਦੇਖਦੇ ਹੋ ਦੇਖੋ ਇਹਦਾ ਜਿਹੜਾ ਬਾਲਾ ਮੋਰੀਨਾ ਨੇ ਸਿਸਟਮ ਬਣਾਇਆ ਇਹਦਾ ਕਿਰਕਟਾ ਵੀ ਪਰ ਵੀ ਆਪੇ ਉਜਾਰ ਪਰ ਲਾ ਲਏ ਆਪੇ ਭਰਤੀ ਕਰ ਲਈ ਪਰ ਨਿਰਪੱਖ ਭਰਤੀ ਕਰਨ ਦਾ ਵਿਧੀ ਜਿਹੜੀ ਬਣਾਈ ਸੀ ਜੈਦਾ ਸਾਹਿਬ ਨੇ ਉਦੋਂ ਵਧੀਆ ਤਰੀਕਾ ਹੋਰ ਕੋ ਹੋਈ ਦਿੱਤੀਦਾ ਜਿਸ ਲੋਗ ਸੱਤ ਮੈਂਬਰ ਕਮੇਟੀ ਚ ਲੈਏ ਸੀ ਜਿਨ੍ਹਾਂ ਦਾ ਕੋਈ ਮਤਲਬ ਪੱਖਪਾਤੀ ਰਹੀਆ ਨਹੀਂ ਸੀ ਜਦਨ ਰੋਲ ਅਕਾਲੀਵਾਲੋਂ ਸਵਰਪਸਿ ਹੋਰ ਉਰਾਇਤੇ ਕੋਈ ਗਣਹੀਟ ਆਸਾਦਾ ਕਿਸੇ ਇੱਕ ਦਾ ਨਹੀਂ ਫੇਸਲੇ ਪਰ ਉਹ ਜੈਦਰ ਸਾਹਿਬ ਵੱਲੋਂ ਬਣਾਏ ਗਏ ਸੀ ਤੇ ਫੇਰ ਵੀ ਇਹਨਾਂ ਵੱਲੋਂ ਉਹ ਬੁਲਾਣਾ ਨਾ ਕਰਨਾ ਮੈਂ ਜ਼ਮਨ ਦਾ ਸਵਾਰਟੂ ਵਿੱਚ ਦਿਖਾਈ ਦਿੰਦਾ ਇਹਦਾ ਮਤਲਬ ਹੈ ਕਿ ਉਹ ਉਸ ਭਰਤੀ ਉਹ ਕਰਨਾ ਚਾਹੁੰਦੇ ਤੇ ਇਹਦਾ ਮਤਲਬ ਹੈ ਸਿਰਫ ਆਪਣੇ ਚੈਨਲ ਪਰਤੀ ਕਰਨ ਕਰਕੇ ਬਲ ਆਪ ਹੀ ਪ੍ਰਧਾਨ ਬਣਨਾ ਚਾਹੁੰਦੇ ਨੇ ਅਦਰਵਾਈਜ਼ ਇਹ ਪਬਲਿਕ ਕੋ ਜਾਓ ਅਦਰਵਾਈਜ਼ ਦੇ ਫਸਤ ਭਰਤੀ ਕਰਾਓ ਤਾਂ ਫਿਰ ਇਹ ਤੋਂ ਵਧੀਆ ਤਰੀਕਾ ਜੋ ਜੈਦਾ ਸਾਹ ਨੇ ਬਰਾਇਆ ਉਦੋਂ ਵਧੀਆ ਤਰੀਕਾ ਕੋ ਹੋਣੀ ਸੀ ਸਕਦਾ ਇੱਕ ਵੰਡਾ ਦਾ ਕੋ ਗੈਰ ਅਕਾਲੀ ਸੀ ਸਾਤ ਮਲੇ ਕਬਾਡੀ ਇੱਕ ਮੈਂਬਰ ਦਾ ਇੱਕ ਮੈਂਬਰ ਦਾ ਜਿਹੜਾ ਬਸੋਕੜ ਅਕਾਲੀ ਦਾ ਨਾਮ ਹੈ ਜਿਹਦੀ ਸਹੂਜ ਅਕਾਲੀ ਆਈ ਨਾ ਹੋ ਹੂੰ ਤੇ ਕੋ ਗਵਰਨਰ ਅਠਾ ਸਕਦਾ ਤੇ ਉਹ ਆ ਤੇ ਕਰਾਈ ਭਰਤੀ ਤੇ ਇਤਰਾਜ ਵੀ ਹੋ ਸਕਦਾ ਕੇਵਲ ਹੀ ਹੋ ਸਕਦਾ ਸੀ ਪਰ ਭਾਰਤੀਨ ਭਾ ਕੋਈ ਜੀ ਭਾਰਤੀ ਆਮ ਲੋਕਾਂ ਨੇ ਕਰਨੀ ਸੀ ਤੇ ਆਮ ਲੋਕਾਂ ਵਿੱਚ ਉਹਨਾਂ ਨੂੰ ਘਰ ਸੀ ਬੇਸੀ ਪ੍ਰਧਾਨ ਚਾਹੇ ਦਾਬਣ ਤੇ ਕੀ ਤੇ ਇਸ ਗਰ ਕੇ ਜੈਲਾਲ ਸਾਹਿਬ ਦੇ ਹੁਕਮ ਤੇ ਪਾਲਣਾ ਕਰਦੀ ਸੀ ਉਹ ਪ੍ਰਵਾਨੀ ਕੀਤੀ ਉਸ ਤੋਂ ਪਰ ਜਨਤਾ ਉਸ ਤੋਂ ਘੋੜੇ ਹੁੰਦਾ ਜਿਹੜਾ ਤੋਂ ਵੀ ਕੋਈ ਸਿਟੇ ਨਿਕਲਨੇ ਨਹੀਂ ਕੋਈ ਵੀ ਕੋਈ ਪ੍ਰਵਾਨੀ ਕੀਤੀ ਕੇਵਲ ਤੇ ਕੇਵਲ ਕਾਲੀਦਾਨ ਤੇ ਕਬਜ਼ਾ ਰਹੇ ਪਰ ਜਿਵੇਂ ਮਰਦੀ ਰਹੇ ਭਾਵੇਂ ਕੋਲ ਤਾਂ ਸਭ ਦੇ ਮੂਰੀ ਰਕੜਾ ਕਰ ਰਹੀ ਤੋ ਤਾਂ ਵੀ ਚੱਲ ਜਾ ਰਹੇ ਉਹ ਗਤੀ ਤੇ ਚੱਲ ਕੇ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਕਰ ਜਾ ਰਹੇ ਨੇ ਔਰ ਇਸ ਤੋਂ ਇਛੇ ਵਿੱਚ ਮੈਂ ਸਮਝਦਾ ਸ੍ਰੀ ਹਰਿਖੰਦ ਸਾਹਿਬ ਦੇ ਉਪੰਸ ਦੇ ਨਵਾਂ ਪੰਡਾ ਨਾਕਾ ਦੇ ਆਪੇ ਸਿੱਧੇ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਟਕਰਦਾ ਹੈ ਉਹ ਐਸਾ ਅਜੇ ਤੱਕ ਕਿਸੇ ਕਾਲੀ ਲੀਡਰ ਨੇ ਜਿਵੇਂ ਕਿਸੇ ਵਰਕਰ ਨੇ ਕਾਲੀ ਦਲ ਦੇ ਵਿੱਚ ਚੈਲ ਦਾ ਕੀਤਾ ਹੋਵੇ ਜਿਹੜਾ ਅੱਜ ਦੇ ਕਰਤਾ ਹੈ ਜੀ